ਜੀ 에어 인디아 ਦੀ ਜਿਹੜੀ ਫਲਾਈਟ ਹੈ 12 ਘੰਟੇ ਲੇਟ ਹੈ ਤੇ 에어 인디아 ਦਾ ਸਟਾਫ ਖੱਜਲ ਕਰ ਰਿਹਾ ਸਾਰਿਆਂ ਨੂੰ ਬਜ਼ੁਰਗਾਂ ਨੂੰ ਬੱਚਿਆਂ ਨੂੰ ਬਾਈ ਖੱਜਲ ਹੋ ਰਹੇ ਹਾਂ ਪੂਰਾ ਹਾਂ ਬੇਟਾ ਖੱਜਲ ਹੋ ਰਿਹਾ ਤੂੰ ਤੇਰਾ ਦਿਮਾਗ ਖਰਾਬ ਹੋ ਗਿਆ ਤੇਰਾ ਦਿਮਾਗ ਖਰਾਬ ਹੋ ਗਿਆ ਹਾਂ ਜੀ ਕੀ 에어 인디아 ਤੇ ਅੱਗੇ ਆਉਂਗਾ ਅੱਗੇ ਤੋਂ ਆਉਂਗਾ 에어 인디아 ਤੇ ਨਹੀਂ ਆਉਂਦਾ ਤੁਰ ਕੇ ਆ ਜਾਊਂਗਾ ਕਹਿੰਦਾ ਮੈਂ 에어 인디아 ਤੇ ਨਹੀਂ ਆਉਂਦਾ ਕੋਈ ਨਾ ਪੁੱਤ ਕਰਦੇ ਆ ਇਹਨਾਂ ਦਾ ਕੁਛ ਇੱਥੇ ਧਰਨਾ ਲੱਗਣ ਲੱਗਾ ਇੱਥੇ ਏਅਰ ਇੰਡੀਆ ਦੀ ਫਲਾਈਟ ਲੇਟ ਹੋਣ ਦੇ ਕਾਰਨ ਕਿ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹਨਾਂ ਯਾਤਰੀਆਂ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਕਲਾਕਾਰ ਰਾਣਾ ਰਣਵੀਰ ਵੀ ਸ਼ਾਮਿਲ ਨੇ। ਜਿਨ੍ਹਾਂ ਨੇ ਇਸ ਘਟਨਾਕਰਮ ਦੀ ਵੀਡੀਓ ਰਿਕਾਰਡ ਕਰ ਲਈ ਹੈ। ਇਹ ਫਲਾਈਟ 1 ਘੰਟੇ ਜਾਂ ਫਿਰ 2 ਘੰਟੇ ਨਹੀਂ ਸਗੋਂ 12 ਘੰਟੇ ਲੇਟ ਸੀ। ਇਸ ਦੀ ਜਾਣਕਾਰੀ ਖੁਦ ਰਾਣਾ ਰਣਵੀਰ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਹੋਰ ਯਾਤਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਇੱਕ ਬੱਚੇ ਨੂੰ ਉਹਨਾਂ ਨੇ ਪੁੱਛਿਆ ਕਿ ਕੀ ਦੁਬਾਰਾ ਉਹ ਏਅਰ ਇੰਡੀਆ ਦੀ ਫਲਾਈਟ ਦੇ ਵਿੱਚ ਸਫ਼ਰ ਕਰੇਗਾ ਜਿਸ ਤੇ ਬੱਚੇ ਨੇ ਕਿਹਾ ਕਿ ਨਹੀਂ ਮੈਂ ਤੁਰ ਕੇ ਚਲਾ ਜਾਵਾਂਗਾ ਪਰ ਇਸ ਫਲਾਈਟ ਦੇ ਵਿੱਚ ਕਦੇ ਵੀ ਸਫ਼ਰ ਨਹੀਂ ਕਰਾਂਗਾ ਇੱਕ ਵਾਰ ਤੁਸੀਂ ਵੀ ਦੇਖੋ ਜਰਾ ਉਹਨਾਂ ਦੀ ਇਹ ਵੀਡੀਓ ਐਕਸਪੀਰੀਅੰਸ ਆ ਏਅਰ ਇੰਡੀਆ ਦਾ ਤੁਹਾਨੂੰ ਆਪਾਂ ਨੂੰ ਖੜਿਆ ਨੂੰ 2 ਘੰਟੇ ਤੋਂ ਉੱਤੇ ਹੋ ਗਏ ਆ ਜੀ ਐਕਸਪੀਰੀਅੰਸ ਸਭ ਤੋਂ ਮਾੜਾ ਹੀ ਏਅਰ ਇੰਡੀਆ ਦਾ ਆਹ ਤੇ ਆ ਬੱਚੇ ਪਰੇਸ਼ਾਨ ਹੋ ਰਹੇ ਸਾਰੇ ਸਾਬਰ ਪਹਿਲਾਂ ਤੁਸੀਂ ਪਹਿਲਾਂ ਸਾਬਰ ਨੂੰ ਕਹੋਏ ਫਲਾਈਟ ਹੈ ਨਾ ਅਸੀਂ ਤਾਂ ਨੈਕਸਟ ਟਾਈਮ ਤੋਂ ਕਦੇ ਵੀ ਨਹੀਂ ਏਅਰ ਇੰਡੀਆ ਤੇ ਹੁੰਦੇ ਕਦੇ ਨਹੀਂ ਆਉਣਾ ਕਦੇ ਵੀ ਪਾਜੀ ਕਦੇ ਵੀ ਨਹੀਂ ਐਨੇ ਵੀ ਨਹੀਂ ਆਉਣਾ ਇਹ ਕਹਿੰਦਾ ਮੈਂ ਤੁਰ ਕੇ ਆ ਜਾਊਗਾ ਉਹ ਨਹੀਂ ਆਉਂਦਾ ਹੈ ਆ ਖੜੇ ਏਅਰ ਇੰਡੀਆ ਵਾਲੇ ਕਹਿੰਦੇ ਕਾਰਨ ਨਹੀਂ ਦੇਣੀ ਗੱਲ ਹਾਂਜੀ ਤੁਸੀਂ ਆਓਗੇ ਏਅਰ ਇੰਡੀਆ ਤੇ ਮੁੜ ਕੇ ਹਾਂਜੀ ਸਰ ਜੀ ਏਅਰ ਇੰਡੀਆ ਤੇ ਆਏਗਾ ਮੁੜ ਕੇ ਆਏਗਾ ਏਅਰ ਇੰਡੀਆ ਦੇ ਮੁਸ਼ਕਲ ਆ ਜੀ ਹੁਣ ਦੂਜੀ ਵਾਰੇ ਮੇਰਾ ਐਕਸਪੀਰੀਅੰਸ ਹੈ ਦੋਵੇਂ ਵਾਰ ਖਰਾਬ ਹੈ ਕੀ ਕਰ ਰਹੇ ਨੇ ਇਹ ਇਹ ਬਹੁਤ ਪਰੇਸ਼ਾਨ ਕਰ ਰਿਹਾ ਜੀ 1 ਘੰਟਾ ਪਹਿਲਾਂ ਨੇ ਇਨਫੋਰਮ ਕੀਤਾ ਕਿ ਹਨ ਸਾਡੀ ਫਲਾਈਟ ਡਿਲੇ ਹੋ ਗਈ ਸਿੱਧਾ 12 ਘੰਟੇ 1 2 ਘੰਟੇ ਬੰਦਾ ਮੈਨੇਜ ਕਰ ਲੈਂਦਾ ਪਰ ਇੰਨਾ ਕਿਹੜਾ ਬੰਦੇ ਦਾ ਸਬਰ ਹੁੰਦਾ ਬਈ ਸਵੇਰ ਪਹਿਲੋ ਆਏ ਆ ਪਹਿਲੋ ਬੋਰਡਿੰਗ ਲਈ ਖੜੇ ਰਹੇ ਜਾਂ ਫਿਰ ਸਿਕਿਉਰਿਟੀ ਲਈ ਬਜ਼ੁਰਗ ਆਪਾਂ ਤੇ ਖੜ ਜਾ ਨੇ ਬਜ਼ੁਰਗਾਂ ਲਈ ਬਹੁਤ ਸਟਰੈਸ ਆ ਰਿਹਾ ਹੈ ਬੈਡ ਐਕਸਪੀਰੀਅੰਸ ਹੀ ਹੋ ਰਿਹਾ ਹੈ ਕੀ ਕਹਿੰਦੇ ਬਾਈ ਜੀ ਮੈਂ ਕਿੱਥੇ ਗਿਆ ਇਹਨਾਂ ਨੇ ਗੱਲ ਕੀਤੀ ਨਹੀਂ ਹੁਣ ਕੋਈ ਰਾਹ ਪਾਇਆ ਪੁੱਛ ਰਹੇ ਨੇ ਮੈਂ ਕਹਿੰਦੇ ਕੋਈ ਮੈਂ ਆਉਂਗਾ ਕੋਈ ਰਾਹ ਪਾਇਆ ਹੋਟਲ ਦੱਸਿਆ ਉਹਨੂੰ ਥੀਸ ਵੀ ਉਹੀ ਉਹੀ ਗੜਗਾਉਂ ਕਹਿੰਦੇ ਆ ਗੁਰਗਾਉਂ ਦਾ ਤਾਂ 35 ਕਿਲੋਮੀਟਰ ਦਾ ਰਸਤਾ ਕਹਿੰਦੇ ਠੀਕ ਆ ਹਾਂ ਹੋਏ ਤਾਂ ਠੀਕ ਹੈ ਜਾਵਾਂਗੇ ਜਾ ਕੇ ਉੱਥੇ ਪਤਾ ਲੱਗਦਾ ਇਕਨੋਮੀ ਪੈਸੇ ਜੇ ਸਪਰਬਲ ਬੈਠੇ ਆ ਮੈਂ ਜੇ ਯਾਰ ਭਾਈ ਅੱਭੀ ਕੀ ਹੋਗਾ ਭਾਈ ਕੁਛ ਕਰ ਰਹੇ ਹੋ ਹਾਂ ਜੀ ਮਿੰਟ ਲੱਗੇਗੇ ਬਸ ਹੋਰ 15 ਮਿੰਟ ਲੱਗੇਗੇ ਅਭੀ ਹੋਰ ਹਾਂਜੀ ਕੀ ਚੱਲ ਰਿਹਾ ਚੱਲ ਲੈ ਰਿਹਾ ਵੀ ਅੰਦੇ ਆ ਵੀ ਹੁਣ ਅੰਦਰ ਵਾਲੇ ਵੀ ਬੰਦੇ ਬਾਹਰ ਕੱਢਣ ਦੇ ਆ ਤੇ ਵੇਖੋ ਜੇ ਬੱਸ ਆਉਂਦੀ ਹੈ ਕਿ ਨਹੀਂ ਦੁਖੀ ਕਰਨ ਦੇ ਵੈਸ